ਬੀਧਿਆ ਗਿਆ ਬੜਾ ਅਪਰੂਵਲ ਆ ਗਿਆ ਭਾਵ ਇਹ ਵੀ ਭਾਈ ਇਹਦੀ ਜੋ ਸਰੀਰ ਦੀ ਵਸਤਾ ਸੀ ਪਾਵਰ ਸੀ ਤਲ ਸੀ ਉਹ ਵੀ ਘਟੀ ਕਿਉਂਕਿ ਜੋ ਕੁਝ ਆਪ ਜੀ ਨੇ ਸਰਵਣ ਕੀਤਾ ਹੈ ਇਹ ਸਭ ਕੁਝ ਝੂਠ ਹੈ ਇਹ ਨਹੀਂ ਕਟਾਈ ਕਰਨਾ ਜੇ ਕੋਈ ਨਹੀਂ ਕਰਦਾ ਤੇ ਕੇਵਲ ਤੋਂ ਕੇਵਲ ਵੈਗਰੂ ਔਰ ਵੈਗਰੂ ਦਾ ਨਾਮ ਨਹੀਂ ਪੜਦਾ ਜਿਨ੍ਹਾਂ ਨੇ ਜਪਿਆ ਕਿ ਜਿਨ੍ਹਾਂ ਨੇ ਉਸ ਵੈਗਰੂ ਨੂੰ ਜਪਿਆ ਹੋਇਆ ਹੈ ਜਿਨ੍ਹਾਂ ਨੇ ਧਿਆਨ ਕੀਤਾ ਬੰਦਗੀ ਕੀਤੀ ਹੈ ਜੋ ਜਨਿਕ ਕਮਾਈ ਕਰਦਾ ਹੈ ਸੱਚ ਵਾਲੀ ਇਹ ਕਦੇ ਖਤਮ ਨਹੀਂ ਹੋਣੀ ਪਈ ਸੱਚ ਦੀ ਕਮਾਈ ਪਰਮ ਦਾ ਮਾਰਗ ਧਰਮ ਦੇ ਮਾਰਗ ਤੇ ਚੱਲਣਾ ਧਰਮ ਦੇ ਮਾਰਗ ਤੇ ਜਿਉਂ-ਜਿਉ ਤੁਸੀਂ ਚੱਲੋਗੇ ਸਾਰੀ ਉਹ ਸੱਚ ਦੀ ਕਮਾਈ ਹੈ ਜੋ ਕਮਾਈ ਤੁਸੀਂ ਧਰਮ ਦੇ ਮਾਰਗ ਤੇ ਚੱਲ ਕੇ ਕਰੋਗੇ ਉਹ ਸਾਰੀ ਦੀ ਸਾਰੀ ਝੂਠ ਦੀ ਕਮਾਈ ਹੈ ਧਰਮ ਦਾ ਮਾਰਗ ਹੈ ਸੇਵਾ ਸਿਮਰਨ ਭਜਨ ਨੰਦਗੀ ਹਰ ਪਲ ਮੌਤ ਔਰ ਮਾਲਕ ਨੂੰ ਯਾਦ ਰੱਖਣਾ ਇਹ ਰੱਬ ਦੇ ਪਿਆਰੇ ਭਗਤਾਂ ਦੀ ਨਿਸ਼ਾਨੀ ਹੁੰਦੀ ਹੈ ਉਹ ਹਰ ਸਮੇਂ ਆਪਣੀ ਮੌਤ ਔਰ ਵਹਿਰ ਨੂੰ ਯਾਦ ਰੱਖਦੇ ਹਨ ਮੌਤ ਨੂੰ ਅਸਲੀ ਯਾਦ ਰੱਖਦੇ ਹਨ ਨੂੰ ਚਿੰਤਾ ਹੁੰਦੀ ਹੈ ਫਿਕਰ ਹੁੰਦੀ ਹੈ ਹੁਣ ਜੋ ਅੱਜ ਦਾ ਮਨੁੱਖ ਹੈ ਇਹ ਮੌਤ ਨੂੰ ਹੀ ਭੁੱਲਿਆ ਹੋਇਆ ਮੈਂ ਨਾ ਮਰਵਾਂ ਮਰਵੋ ਸੰਸਾਰਾ ਇਸ ਨੂੰ ਇਹੀ ਲੱਗ ਰਿਹਾ ਹੈ ਕਿ ਦੁਨੀਆ ਮਰਦੀ ਹੈ ਮਰੀ ਜਾਵੇ ਕਿ ਕਦੇ ਨਹੀਂ ਦੇਖਦਾ ਨੈਣੀ ਦੇਖ ਤੋ ਇਹ ਟਿਕ ਜਾਈ ਛੋਟੇ ਛੋਟੇ ਬੱਚੇ ਜਵਾਨ ਉਮਰ ਦਾ ਕੋਈ ਤਕਾਜਾ ਹੀ ਨਹੀਂ ਹੈ ਨੈ ਬਾਹ ਨੈ ਜੋ ਬਲੇ ਨੈ ਵਿਰਦੀ ਇਸ ਬੰਦ ਉਹ ਵੇਲਾ ਨਾ ਹੋ ਜੀ ਜੋ ਆਏ ਪਰੇਗੇ ਫਨ ਨੋਕ ਸੋਚਦਾ ਹੈ ਕਿ ਮੇਰੀ ਉਮਰ ਹਲੇ ਥੋੜੀ ਜੀ ਹੈ ਹਲ ਤਾਂ ਮੇਰੇ 60 70 80 90 ਸਾਲ ਹੋਣੇ ਬਹੁਤ ਸਮਾਂ ਮੇਰੇ ਕੋਲ ਪਰ ਇਹ ਨਹੀਂ ਪਤਾ ਪਤਾ ਨਹੀਂ ਉਸ ਕਾਲ ਏਰੀ ਉਸ ਕਾਲ ਨੇ ਕਾਲ ਏਰੀ ਫਿਰੇ ਵੱਧ ਗਿਜਿਓ ਉਹ ਤੇ ਸ਼ਿਕਾਰ ਕਰਦੀ ਫਿਰਦੀ ਹੈ ਕਿ ਕਦੋਂ ਤੇਰਾ ਸਮਾਂ ਆਵੇ ਤੇ ਤੈਨੂੰ ਆਪਣੇ ਵਿੱਚ ਜਾਲਚ ਬਸਾ ਕੇ ਲੈ ਜਾਮਾ ਹੈ। ਹੁਣ ਜਿਸ ਨੂੰ ਮਾਲਕ ਯਾਦ ਆਉਣਾ ਉਸ ਨੂੰ ਆਪਣੀ ਮੌਤ ਵੀ ਯਾਦ ਰਹਿਣੀ ਹੈ ਕਿ ਭਾਏ ਮੈਂ ਆਇਆ ਇਸ ਸੰਸਾਰ ਦੇ ਵਿੱਚ ਇੱਕ ਸੱਚ ਵਾਲੀ ਕਮਾਈ ਕਰਨ ਆਇਆ ਸੀ। ਅਜੇ ਤੱਕ ਹੋਈ ਨਹੀਂ ਹੈ। ਹਲੇ ਤੱਕ ਉਹ ਮੈਂ ਕਮਾਈ ਨਹੀਂ ਕਰ ਸਕਿਆ। ਜਿਹੜੀ ਕਮਾਈ ਸੱਚ ਹੈ ਅਟੱਲ ਹੈ ਉਹ ਆ ਪਰਮਾਤਮਾ ਦੇ ਨਾਮ ਦੀ ਉਸੇ ਚਿੰਤਾ ਵਿੱਚ ਰਹਿੰਦਾ ਹੈ ਕਿਵੇਂ ਉਸ ਤੋਂ ਪਹਿਲਾਂ ਕਿ ਮੇਰੇ ਪ੍ਰਾਂਤ ਖੇਰ ਉੜ ਜਾਣ ਮੇਰਾ ਸਰੀਰ ਖਤਮ ਹੋ ਜਾਵੇ ਇਸ ਨੂੰ ਮ੍ਰਿਤਕ ਜਾਣ ਕੇ ਲੋਕਾਂ ਨੇ ਜਲਾ ਦੇਣਾ ਦਫਨਾ ਦੇਣਾ ਕਿਸ ਸਰੀਰ ਤੋਂ ਭਾਈ ਲਾਹਾ ਲੈ ਲਈਏ ਸੱਚ ਵਾਲੀ ਕਮਾਈ ਕਾ ਲਈਏ ਸੱਚੀ ਕਮਾਈ ਹੈ ਧਰਮ ਦਾ ਮਾਰਗ ਧਰਮ ਦੇ ਮਾਰਗ ਤੇ ਜੋ ਜੋ ਧਰਮ ਨੂੰ ਸਖਾਂਦਾ ਹੈ ਹੰਤਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇਹ ਭਾਈ ਧਰਮ ਦਾ ਮਾਰਗ ਹੈ ਕਿ ਅਕਾਲ ਪੁਰਖ ਤੇ ਕਰ ਉਸ ਮਾਰਗ ਦੇ ਕਰ ਤੱਕ ਤੂੰ ਕਿਸ ਤਰ੍ਹਾਂ ਪਹੁੰਚਣਾ ਇਹ ਇਸ ਮਾਰਗ ਦੇ ਸਦਕਾ ਇਹ ਤੂੰ ਮਾਲਕ ਨੂੰ ਮਿਲ ਸਕਦਾ ਇਹ ਇੱਕ ਜਰੀਆ ਮਾਲਕ ਨੂੰ ਮਿਲਦਾ ਪਰ ਮਨੁੱਖ ਨੇ ਅੱਜ ਇਸ ਸੰਸਾਰ ਨੇ ਇਸ ਨੂੰ ਇੱਕ ਜਰੀਆ ਬਣਾ ਲਿਆ ਕਿਰਤ ਦਾ ਕਮਾਈ ਦਾ ਜਰੀਆ ਕਿਹੜਾ ਚਾਹੀਦਾ ਸੀ ਇਸ ਜਰੀਏ ਭਾਈ ਅਸੀਂ ਪ੍ਰਮਾਤਮਾ ਨਾਲ ਜੁੜ ਸਕਦੇ ਹਾਂ ਤੇ ਅੱਜ ਕੀ ਹੋਇਆ ਕਿ ਜਿਸ ਮਾਰਗ ਤੇ ਚੱਲ ਕੇ ਪ੍ਰਮਾਤਮਾ ਨਾਲ ਮਿਲਣਾ ਸੀ ਅਸੀਂ ਉਸ ਮਾਰਗ ਨੂੰ ਉਹਦੀ ਦਿਸ਼ਾ ਬਦਲ ਲਈ ਮਾਇਆ ਵੱਲ ਜੋ ਝੂਠੀ ਮਾਇਆ ਹੈ ਉਹਦੇ ਵੱਲ ਜੋੜ ਦਿੱਤਾ ਉਹਦੋਂ ਬਦਨਾ ਸ਼ੁਰੂ ਕਰ ਦਿੱਤਾ ਔਰ ਧਾਰਮਿਕ ਗ੍ਰੰਥ ਦਾ ਭਾਵ ਹੁੰਦਾ ਹੈ ਕੇ ਪਈ ਇਹਦੇ ਉੱਤੇ ਤੇਰੇ ਮਹਰਸ਼ਦ ਮਾਲਕ ਦੀ ਤੇਰੇ ਉਸਤਾਦ ਦੀ ਗਿਆਨ ਵਾਲੀ ਭਾਸ਼ਾ ਲਿਖੀ ਹੋਈ ਹੈ ਗਿਆਨ ਵਾਲੇ ਵੋ ਲਿਖੇ ਹੋਏ ਆ ਜਿਸ ਨੂੰ ਤੂੰ ਮੰਨ ਕੇ ਕਿ ਇਹ ਤੂੰ ਭਾਈ ਵਿਧੀ ਕਰਨੀ ਐ ਇਹ ਤੂੰ ਕਰਮ ਕਰਨੇ ਆ ਫੇਰ ਤੂੰ ਗੁਨਾ ਚ ਸੁਪਨ ਹੋ ਜਾਏਗਾ ਉਹੋ ਗੁਣ ਜਿਹੜੇ ਤੈਨੂੰ ਮਾਲਕ ਦੇ ਨਾਲ ਮਿਲਾ ਸਕਦੇ ਗ੍ਰੰਥਾਂ ਵਿੱਚ ਸਭ ਕੁਝ ਸਹੀ ਲਿਖਿਆ ਹੋਇਆ। ਔਰ ਸੰਸਾਰ ਦੇ ਵਿੱਚ ਕੀ ਹੋ ਰਿਹਾ ਸਿੱਖ ਜਗਤ ਵਿੱਚ ਕੀ ਹੋ ਰਿਹਾ ਆਪਾਂ ਦੇਖ ਲਈਏ। ਕਿ ਜਿਸ ਗ੍ਰੰਥ ਨੂੰ ਅਸੀਂ ਵਿਚਾਰਨਾ ਸੀ ਸਮਝਣਾ ਸੀ ਉਸ ਨੂੰ ਕੇਵਲ ਤੋਂ ਕੇਵਲ ਅਸੀਂ ਪੰਕਤ ਤੱਕ ਸੀਮਿਤ ਹੋ ਗਏ। ਕਿ ਸਾਨੂੰ ਲੱਗਦਾ ਹੈ ਜਦ ਸਾਡੇ ਮਨਾਂ ਵਿੱਚ ਇੰਨਾ ਇਹ ਭਰਮ ਪਲੇਖਾ ਪੈ ਚੁਕੇ ਹੈ ਇਸ ਨੂੰ ਕੇਵਲ ਤੋਂ ਕੇਵਲ ਉਹ ਮਾਲਕ ਖੁਦਾ ਵੈ ਨੂੰ ਨਿਰੰਗ ਕਰ ਗੁਰਨਾਨਕ ਸਾਹਿਬ ਹੀ ਕਰ ਸਕਦੇ ਆ ਆਮ ਕਿਸੇ ਪ੍ਰਚਾਰਕ ਦੀ ਬਸ ਦੀ ਗੱਲ ਨਹੀਂ ਹੈ ਕਿਸੇ ਇਨਸਾਨ ਦੀ ਗੱਲ ਨਹੀਂ ਹੈ ਕਿ ਜੋ ਤੁਹਾਡੇ ਅੰਦਰ ਭਰਮ ਪਲੇਖਾ ਪੈ ਚੁਕਿਆ ਨਾ ਇਹਨੂੰ ਕੋਈ ਕਰ ਨਹੀਂ ਸਕਦਾ ਉਹ ਭਰਮ ਪਲੇਖਾ ਹੈ ਕਿ ਪੰਡਾ ਵੀ ਕਿ ਪੜੇ ਕੋਈ ਹੋਰ ਇਹ ਇਨਸਾਨ ਸੋਚਦਾ ਕਿ ਮੇਰਾ ਭਲਾ ਹੋ ਜੇ ਮੇਰਾ ਫਾਇਦਾ ਹੋ ਜਾਵੇ ਹੁਣ ਕਰਨ ਵਾਲਿਆਂ ਦਾ ਇਹ ਹੈ ਭਾਈ ਉਹਨਾਂ ਦੀ ਕਿਰਤ ਹੈ ਕੋਈ ਇਸ ਗੱਲ ਕਰੇ ਤੁਹਾਨੂੰ ਗਿਆਨ ਦੇਣਾ ਮੁਨਾਸਬ ਨਹੀਂ ਸਮਝਣਗੇ ਤੇੰਗਾ ਨਹੀਂ ਸਮਝਣਗੇ ਭਾਈ ਜੇ ਮੈਂ ਇਹ ਗੱਲ ਕਹਿ ਦਿੱਤੀ ਇਹ ਤਾਂ ਮੇਰੇ ਹੀ ਢਰ ਤੇ ਲਤਵਾ ਜਾਣੀ ਹੈ ਜਿੱਥੋਂ ਮਾਇਆ ਆ ਰਹੀ ਹੈ ਆਣ ਦੋ ਨੀਕੇ ਤੋਂ ਲੈ ਕੇ ਉਪਰ ਤੱਕ ਜਿਨ੍ਹਾਂ ਨੂੰ ਅਸੀਂ ਧਰਮ ਦੇ ਧਰਮ ਦਾ ਗਿਆਨ ਦੇਣ ਵਾਲੇ ਪਾਵ ਜਿੱਥੇ ਸਾਰਾ ਹੁਕਮ ਸਿੱਖਣ ਲਈ ਆਣਾ ਉਹ ਤੱਕ ਉਥੇ ਵੀ ਦੇਖ ਲਓ ਕੀ ਹੈ ਬਾਈ ਕਿ ਤੁਹਾਨੂੰ ਕਦੇ ਮਹਿਸੂਸ ਹੋਇਆ ਜਾ ਕੇ ਤੁਸੀਂ ਜਦੋਂ ਗੁਜ਼ਰਦੇ ਆ ਕਮਰੇ ਅੱਗੇ ਦੀ ਇਹ ਬੰਦ ਕਮਰਾ ਸ਼ੀਸ਼ਾ ਲੱਗਿਆ ਹੈ ਇਹ ਇੱਕ ਪੜ ਰਿਹਾ ਹੈ ਨਾ ਉਹਦੀ ਆਵਾਜ਼ ਆ ਰਹੀ ਹੈ ਨਾ ਕਿ ਸਾਹਮਣੇ ਸੁਣਨ ਵਾਲਾ ਬੈਠਾ ਹੈ ਕਿ ਨਾ ਕਿ ਉਸ ਬਾਣੀ ਨੂੰ ਸੁਣਨ ਵਾਲਾ ਹੈ ਜੇ ਸੁਣਨ ਵਾਲਾ ਹੀ ਨਹੀਂ ਤਾਂ ਸਮਝਣਾ ਕਿਸ ਨੇ ਹੈ ਤਈ ਤਈ ਨਾ ਕਿ ਬਾਣੀ ਜਿਸ ਨੂੰ ਅਸੀਂ ਅੱਪ ਕਿਰਤ ਵਾਲਾ ਲਾਇਆ ਹੋਇਆ ਇੱਕ ਕਰਦੇ ਨਾ ਜੋਣ ਵਾਸਤੇ ਕਿ ਕਰਤੇ ਨਾ ਇਸ ਮਾਰਗ ਨਾਲ ਜੁੜਨਾ ਹੁਣ ਜਿਸ ਤਰ੍ਹਾਂ ਵੱਲ ਬੁਗਮਾਣਾ ਚਾਹੀਦਾ ਸੀ ਭਾਈ ਇਹ ਸਭ ਕੁਝ ਮਨਮਤ ਹੈ ਇਹ ਨਹੀਂ ਹੋਣੀ ਚਾਹੀਦੀ ਭਾਈ ਉਥੇ ਉਹਨਾਂ ਦੇ ਆਪਣਾ ਹੀ ਕਰਨ ਨਾਲ ਕੁਝ ਮਾਇਆ ਨੇ ਐਸਾ ਸਾਡੇ ਮਨਾਂ ਦੇ ਉੱਤੇ ਆਪਣੀ ਅਗਿਆਨਤਾ ਦਾ ਅੰਧੇਰਾ ਸਾਇਆ ਹੋਇਆ ਸਾਡੇ ਉੱਤੇ ਮਾਇਆ ਦਾ ਪ੍ਰਭਾਵ ਹੀ ਇੰਨਾ ਸਾਡੇ ਉੱਤੇ ਇਹ ਨਹੀਂ ਭਈ ਸਲਾਹਾਂ ਦੇਣਗੇ ਰਹਿਣ ਦੇਣਗੇ ਇਹ ਅਖੰਡ ਪੜ ਕਰਾ ਦੇ ਇਹ ਮੂਹੋਂ ਹੀ ਮਨ ਬੱਤ ਹੈ ਇਹ ਪਖੰਡ ਹੈ ਅਖੰਡ ਨਹੀਂ ਹੈ ਉਹ ਲਗਾਤਾਰ ਕੰਟੀਨੂ ਬਾਣੇ ਪੜਦੇ ਨਹੀਂ ਕਿਸੇ ਸੁਣੀ ਨਹੀਂ ਹੰਕਾਰਾਂ ਚ ਵੀ ਦੇਖ ਲੋ ਤੁਸੀਂ ਕਿਤੇ ਵੀ ਹੁੰਦਾ ਪਾਠ ਹੁੰਦਾ ਵਾ ਘਰ ਦੇ ਨੂੰ ਪਤਾ ਹੀ ਨਹੀਂ ਹੁੰਦਾ ਘੰਟੀਆਂ ਵਜਾ ਵਜਾ ਕੇ ਕਦੇ ਚੌਰ ਮੇਤੇ ਮਾਰਦੀ ਆ ਕਦੇ ਬਲਾਕ ਕਮਤਾ ਘੜਕਾਈਦਾ ਆ ਜੋ ਭਾਈ ਕੋਈ ਸੁਣ ਵਾਲਾ ਵੀ ਨਹੀਂ ਹੁੰਦਾ ਤੁਹਾਨੂੰ ਤਾਂ ਫਿਰ ਇਹ ਹੀ ਹੋ ਗਿਆ ਨਾ ਪਰਮ ਪੁਲੇਖਾ ਕੇ ਪਰ ਤੇ ਹੋਰ ਤਵੇ ਸਾਨੂੰ ਫਾਇਦਾ ਹੋ ਜਾਣਾ ਇਹ ਨਿਰਾਹੀ ਪਰਮ ਪੁਲੇਖਾ ਸਾਡੇ ਮਨਾਂ ਦੇ ਵਿੱਚ ਪਾਇਆ ਕਿੰਨਾ ਨੇ ਹੋਏ ਜਿਨ੍ਹਾਂ ਨੂੰ ਤੁਸੀਂ ਵੱਡੀਆਂ-ਵੱਡੀਆਂ ਪਦਵੀਆਂ ਬ੍ਰह्म ਗਿਆਨੀ ਸੰਤਾਂ ਦੀਆਂ ਦੇ ਦਿੱਤੀਆਂ ਪਾਠ ਕਰਾ ਲਈ ਸਾਡੇ ਡੇਰੇ ਆ ਕੇ ਇਹ ਨਹੀਂ ਕਿ ਭਾਈ ਅਖੰਡ ਪਾਠ ਸਾਹਿਬ ਪਾਠ ਜੋ ਕੁਛ ਹੋ ਰਿਹਾ ਆ ਕੇ ਤੇ ਸਰਵਣ ਕਰਦਾ ਤੂੰ ਪਾਠ ਐਵਰੀ ਚੱਲਦੇ ਆ ਪਾਠ ਤਾਂ ਭਾਈ ਔਰ ਐੜੀ ਚੱਲ ਰਹੀ ਹੈ ਇੱਥੇ ਤੂੰ ਸੁਣਨਾ ਕਿ ਸਰਵਣ ਕਰਨਾ ਔਰ ਉਸ ਮਾਰਗ ਤੇ ਤੇ ਚੱਲਣਾ ਇਹ ਤਾਂ ਗੱਲ ਹੀ ਨਹੀਂ ਕਿਸੇ ਕੋਲ ਹੈਗੀ ਕਿ ਭਾਵੇਂ ਤੱਤ ਦੀ ਗੱਲ ਕਰੀਏ ਵੱਡੇ ਵੱਡੇ ਗੁਰਦਾਰੇ ਉਹ ਸਥਾਨ ਜੋ ਸਿੱਖ ਜਗਤ ਦੇ ਮਹਾਨ ਸਥਾਨ ਹਨ ਭਾਵੇਂ ਸ੍ਰੀ ਹਰਿਮੰਦਰ ਸਾਹਿਬ ਹੋਵੇ ਉਥੇ ਵੀ ਅਸੀਂ ਕੇਵਲ ਤੋਂ ਕੇਵਲ ਇਮਾਰਤਾਂ ਸਾਜ ਕੇ ਉਹਨੂੰ ਸੁੰਦਰ ਬਣਾਤਾ ਸਜਾਵਟ ਲਾਤੀ ਸੋਨਾ ਲਾ ਦਿੱਤਾ ਭਾਵੇਂ ਇੱਕ ਬਿਲਡਿੰਗ ਤੌਰ ਤੇ ਅਸੀਂ ਜਾਣਦੇ ਹਾਂ ਜਾਣਨਾ ਚਾਹੀਦਾ ਸੀ ਗਿਆਨ ਕਰਕੇ ਇਸ ਸਥਾਨ ਤੇ ਉਤੇ ਅਸਲ ਪਰਮਾਤਮਾ ਦਾ ਗਿਆਨ ਮਿਲਦਾ ਹੈ ਗਿਆਨ ਦੇ ਭੰਡਾਰੇ ਨੇ ਇੱਥੇ ਤੇ ਅਸੀਂ ਕੇਵਲ ਕੀ ਦੇ ਦਿੰਦੇ ਹਾਂ ਇਮਾਰਤਾਂ ਵੱਲ ਦੇ ਦਿੰਦੇ ਹਾਂ ਆਪਣੇ ਹੱਥੀਆਂ ਬਣਾਈਆਂ ਇਮਾਰਤਾਂ ਉਹਨਾਂ ਨੂੰ ਜਾ ਕੇ ਮੱਥੇ ਟੇਕਦੇ ਹਾਂ ਕਰੀ ਚੱਲ ਉਹ ਵੀ ਠੀਕ ਆ ਪਰ ਭਾਈ ਉੱਤੇ ਹੋਣਾ ਤਾਂ ਚਾਹੀਦਾ ਸੀ ਗਿਆਨ ਉਹ ਗਿਆਨ ਜਿਸ ਗਿਆਨ ਦੇ ਸਦਕਾ ਬਿਲਡਿੰਗਾਂ ਵਿੱਚ ਇੱਥੇ ਰਹਿ ਜਾਣੀ ਹੈ ਪਰ ਕਿਹੜੇ ਸਥਾਨ ਤੋਂ ਹੁਣ ਤੁਸੀਂ ਸਕੂਲਾਂ ਕਾਲਜ ਪੜ੍ਹਾਈ ਕੀਤੀ ਸੀ ਜਿੱਥੇ ਕੀਤੀ ਸੀ ਉਹ ਸਕੂਲ ਕਾਲਜ ਉੱਥੇ ਦੇ ਉੱਥੇ ਹੀ ਟਿਕੇ ਬੈਠੇ ਹੈ ਉੱਥੇ ਲੱਖਾਂ ਆਏ ਲੱਖਾਂ ਨੇ ਹੁਣਾਂ ਲੱਖਾਂ ਚਲੇ ਗਏ ਪਰ ਉਹ ਤੋਂ ਗਿਆਨ ਪ੍ਰਾਪਤ ਕੀਤਾ ਹੋਇਆ ਤੁਹਾਡੇ ਨਾਲ ਹੀ ਹੈ ਜਿੱਦਾਂ ਤੁਸੀਂ ਜਾਣੇ ਨਾਲ ਹੀ ਪਰ ਪੈਂਦਾ ਪਰ ਕੋਈ ਮਾਤ ਨਹੀਂ ਪੜਦੀ ਹੁਣ ਉਸੇ ਤਰ੍ਹਾਂ ਕੋਈ ਵੀ ਸਥਾਨ ਹੈ ਜੋ ਤੇ ਗਿਆਨ ਵਾਲੀ ਗੱਲ ਨਹੀਂ ਪ੍ਰਮਾਤਮਾ ਵਾਲੀ ਗੱਲ ਨਹੀਂ ਕੋਈ ਇਹ ਕੀ ਹੋਇਆ ਜਾ ਕੇ ਬੈਠ ਕੇ ਕੀਰਤਨ ਹੋ ਰਿਹਾ ਠੀਕ ਆ ਭਾਈ ਪਰ ਭਾਈ ਜਿਸ ਤੇ ਦੁਆਰਾ ਤੁਹਾਨੂੰ ਪ੍ਰਮਾਤਮਾ ਦਾ ਬਲਾਪ ਹੋਣਾ ਹੈ ਉਹ ਗਿਆਨ ਕਿੱਥੇ ਹੈ ਗਿਆਨ ਤਾਂ ਸਾਡੇ ਭਰਮ ਪਿਲੇਖੇ ਪਾ ਦਿੱਤੇ ਕਿ ਨਹੀਂ ਭਾਈ ਤੂੰ ਸਿਰਫ ਪਾਠ ਕਰ ਆ ਦੇ ਸਾਡੇ ਸਥਾਨ ਤੇ ਆ ਕੇ ਸਾਡੇ ਮਨਾਂ 'ਚ ਇਹ ਭਰਿਆ ਹੋਇਆ ਹੈ ਇਹ ਤੁਹਾਡਾ ਕੀ ਖਿਆਲ ਹੈ ਕਿ ਕੋਈ ਪ੍ਰਚਾਰਕ ਗੱਲ ਕਹੇਗਾ ਕਿ ਤੂੰ ਠਾ ਮੰਨ ਜਾਣੀ ਜਿਵੇਂ ਕਿ ਯੱਗ ਦੇ ਵਿੱਚ ਬਦਲਾਅ ਆ ਜਨ ਕਦੇ ਵੀ ਨਹੀਂ ਆਣਾ ਕਿਉਂ ਅਗਿਆਨਤਾ ਇੰਨੀ ਭਰੀ ਹੋਈ ਹੈ ਇਸ ਗਿਆਨਤਾ ਦੇ ਸਦਕਾ ਸਾਡਾ ਜੋ ਨਿਆਰ ਸੀ ਜਿੰਨਾ ਉੱਚਾ ਹੋਣਾ ਚਾਹੀਦਾ ਸੀ ਉਹ ਅਸੀਂ ਹੋਣੇ ਥੱਲੇ ਸੁੱਟ ਤੁਕਿਆ ਹੈ ਕਿ ਅਸੀਂ ਸਭ ਤੋਂ ਵੱਡੇ ਭਰਮ ਪਲੇਖੇ ਦੇ ਵਿੱਚ ਪਏ ਹੋਏ ਆ ਸਭ ਤੋਂ ਵੱਡਾ ਭਰਮ ਪਲੇਖਾ ਹੈ ਕਿ ਕਿ ਤੋਂ ਪੜੀ ਚੱਲ ਬਹੁਤਾ ਹੁੰਦਾ ਨਾ ਸਾਡੇ ਮਨਾਂ ਚੰਦਾ ਪਾੜ ਕਰਾਈਏ ਕੰਡ ਪਾੜ ਸਹਿਜ ਪਾੜ ਸਹਿਜ ਪਾੜ ਵੀ ਭਾਈ ਉਹਦੀ ਵੀ ਕੋਈ ਵਿਧੀ ਹੈ ਵਿਧੀ ਇਹ ਹੈ ਕਿ ਲਓ ਭਾਈ ਸਿੰਘ ਸਹਿਵਾਨ ਤੁਸੀਂ ਪਾੜ ਜਾਂਦੇ ਹੋ ਸੰਤ ਇਹ ਹੁੰਦਾ ਵੀ ਸਦਨ ਚ ਪਾ ਦੇ ਕੰਮ ਨਿਵੇੜ ਦੇ ਬਸ ਸਹਿਜ ਦਾ ਮਤਲਬ ਹੁੰਦਾ ਹੈ ਕਿ ਸਹਿਜ ਮਤੇ ਦੇ ਨਾਲ ਨਿਤ ਬਾਣੀ ਪੜਨੀ ਸੁਣਨੀ ਜਾਂ ਉਸ ਬਾਣੀ ਨੂੰ ਸਮਝਣਾ ਵਿਚਾਰਨਾ ਉਸ ਮਾਰਗ ਤੇ ਚੱਲਣਾ ਇਹਦਾ ਮਤਲਬ ਹੀ ਅਸਲ ਤੇ ਇਹ ਜਿਹੜੀ ਸਾਡੇ ਮਨਾਂ ਦੇ ਵਿੱਚ ਇੱਕ ਇੱਕ ਅਗਿਆਨਤਾ ਘਰ ਕਰ ਗਈ ਹੈ ਕਿ ਕੋਈ ਵੀ ਪੜ ਲਵੇ ਬਸ ਪੜ੍ਹਵਾ ਲਈ ਕਿਸੇ ਤੋਂ ਸਾਡਾ ਆਧਾਰ ਹੋਊਗਾ ਕਿਸ ਦਾ ਹੋਇਆ ਵੀ ਜੇ ਕੋਈ ਕਹਿੰਦਾ ਸੀ ਕਰ ਸਕਦੇ ਆ ਪਿੱਛੇ ਜਿਹੜਾ ਪਸਾਨੀ ਮਸਲਾ ਚੱਲ ਰਿਹਾ ਸੀ ਕਿੰਨੇ ਕਿਸਾਨ ਭਰਾ ਉੱਤਾਨੇ ਤੇ ਬੈਠੇ ਆ ਉਹਦੇ ਇੱਕ ਵੀ ਪ੍ਰਚਾਰਕ ਸਜਣ ਸਹਿਬ ਆਨੇ ਗੱਲ ਕਹੀ ਸੀ ਕਹਿੰਦੇ ਬਾਬਾ ਜੀ ਉੱਥੇ ਹੋਣ ਤੁਸੀਂ ਜਿਹੜੇ ਕਹਿੰਦੇ ਸੀ ਸੰਪੜ ਪਾਠ ਕਰਵਾ ਦਨੇ ਆ ਤੇ ਤੁਹਾਡੇ ਕਾਰਜਰਾਸ ਹੋਣਗੇ ਉਸ ਭਾਈ ਸਾਹਿਬ ਨੇ ਫਿਰ ਕਿਹਾ ਸੀ ਕਿ ਲੈਓ ਭਾਈ ਅਸੀਂ ਸਾਰਾ ਕਰਤਾ ਦਨੇ ਆ ਇੱਕ ਛੱਡ ਦੋ ਪੰਜ ਦਿਨੇ ਕਰਾਉਣੇ ਕਰਾਓ ਜਿਨੇ ਲੱਖਾਂ ਲੱਗਦੇ ਮੈਂ ਲਾਉਣਾ ਤੁਸੀਂ ਸੰਪੜ ਪਾਲ ਕਰੋ ਅਬਦੁੱਲਤਾ ਸਾਡੀ ਹੱਲ ਹੋ ਜਾਵੇ ਉਹ ਭਾਈ ਜੇ ਇਹ ਕਰਨ ਦੇ ਨਾਲ ਹੀ ਗੱਲ ਬਾਣੀ ਤੇ ਭਾਈ ਜੇ ਉਹ ਮਸਲੇ ਭਾਵੇਂ ਕੌਮ ਦੇ ਆ ਭਾਵੇਂ ਦੇ ਦੇ ਆ ਭਾਵੇਂ ਪਾਤਰਾਂ ਦੇ ਤੇਰੇ ਵਿਛੜੇ ਹੋਏ ਗੁਰਦੁਆਰਿਆਂ ਦੇ ਆ ਕਿ ਉਹਨਾਂ ਦੇ ਉੱਤੇ ਭਾਈ ਤੇਰੀ ਇਹ ਪਾਠ ਅਸਰ ਤੋਂ ਨਹੀਂ ਕਰਦੇ ਕਦੇ ਆਪਾਂ ਸੋਚਦੇ ਹੀ ਨਹੀਂ ਕਿ ਲੋਪ ਭਾਈ ਕੰਦੇ ਵੀ ਸੰਪਰਪਾਠ ਕਰਾਉਣਾ ਵਾ ਵੀ ਆਹ ਇਹਨਾਂ ਸਮਾਨ ਲਿਆ ਦੀ ਲੱਖ ਡੇ ਲੱਖ ਰੁਪਏ ਕਰਕੇ ਕਰਾ ਲੈਂਦੇ ਔਰ ਜੀਨੇ ਕਰੋਨਾ ਤੋਂ ਇੱਕ ਸ਼ਬਦ ਵੀ ਸੁਣਨ ਨਹੀਂ ਮਿਲਦਾ ਉਹ ਤਾਂ ਤਨੇ ਬਾਹਰ ਬੈਠ ਭਾਈ ਅੰਦਰ ਸਿੰਘ ਸੰਗ ਸਾਲ ਜਾਣਗੇ ਪਾਠੀ ਜਾਣਗੇ ਉਹ ਵੀ ਕੈਂਦਨ ਅੰਦਰ ਹੀ ਰਹਿਣਗੇ ਬਾਹਰ ਨਹੀਂ ਆਉਣਾ ਰੋਟੀ ਪਾਣੀ ਕਰਕੇ ਦੇ ਰਾਦਣ ਭਾਵੇਂ ਤੁਹਾਨੂੰ ਇਹਨੀਆਂ ਵਿਦੇਹਿਤ ਬਸਾ ਦਿੰਦੇ ਤੁਸੀਂ ਭਰਮ ਕਲੇਕੇ ਚ ਪੈ ਜੰਨੇ ਅਸੀਂ ਟਾਈਮ ਲੈ ਲਈ ਇਹ ਤਾਂ ਇੱਕ ਮਹਾਨ ਬਾਬਾ ਹੋ ਗਿਆ ਹੀ ਗੱਲੋਂ ਮੇਰੇ ਸਾਡੇ ਮਨਾਂ ਦੇ ਵਿੱਚ ਪਰ ਭਾਈ ਜੇ ਇਦਾਂ ਹੁੰਦਾ ਵੈ ਇੰਨੇ ਤੁਸੀਂ ਪਾਠ ਕਰਾਉਨੇ ਆ ਰੋਜ਼ ਦੀ ਰੋਜ਼ ਤੁਸੀਂ ਰੋਜ਼ ਵੀ ਇੱਕ ਇੱਕ ਅਰਦਾਸ ਕਰਵਾਦੋਂ ਕਿ ਆ ਸਾਰੇ ਜਨੇ 1000 1500 ਇੱਕ ਜਗਤ ਦੀ ਪਾਠ ਨੇ ਹੈ ਚਲੋ ਜੀ ਹੋਰ ਮੰਦਰ ਸਾਹਿਬ ਇਹ ਭਾਈ ਇਹਨਾਂ ਦੀ ਇੱਕੋ ਹੀ ਅਰਦਾਸ ਹੋਵੇ ਕਿ ਸਤਿਗੁਰੂ ਪਾਸ਼ਾ ਅਸੀਂ ਪਾਠ ਕੀਤੇ ਆ ਇਹ ਦਾ ਫਲ ਇਹ ਹੀ ਆ ਕਿ ਸਾਨੂੰ ਜਿੰਨਾ ਗੁਰਧਾਮਾਂ ਤੋਂ ਵਿਛੋੜ ਦਿੱਤਾ ਉਹਦੇ ਮਾਰਗ ਖੋਲ ਦੇ ਅਸੀਂ ਉਸ ਨਨਕਾਣੇ ਸਾਹਿਬ ਦੀ ਸੇਵਾ ਕਰ ਸਕੀਏ ਜਿੱਥੇ ਮੇਰੇ ਗੁਰਨਾਨਕ ਸਾਹਿਬ ਦਾ ਪ੍ਰਕਾਸ਼ ਹੋਇਆ ਭਾਈ ਜਦੋਂ ਇੰਨੀ ਕੀ ਗੱਲ ਨਹੀਂ ਸਤਿਗੁਰੂ ਸਹਦੇ ਤੁਹਾਡੀ ਬਾਣੀ ਪੜਿਆ ਹੋਇਆ ਐਡਾ ਬੜਾ ਮਹਾਨ ਕਾਰਜ ਹੋਵੇ ਤੇ ਤੁਸੀਂ ਕਿਥੋਂ ਇੰਦਾ ਲਾਈ ਬੈਠੇ ਹੋ ਕਿ ਤੁਸੀਂ ਆਪਣੇ ਛੋਟੀਆਂ-ਛੋਟੀਆਂ ਮੰਗ ਇਹ ਤੁਸੀਂ ਕੇਵਲ ਤੋਂ ਕੇਵਲ ਇੱਕ ਇਹ ਰੀਤੀ ਹੈ ਤੁਹਾਡੀ ਇੱਕ ਕੋਈ ਮਰ ਗਿਆ ਕੋਈ ਵਿਹੜਾ ਛੱਡਿਆ ਕੋਈ ਹੋਰ ਹੋ ਗਿਆ ਪਾਠ ਕਰਾਤਾ ਸਹਿਯਕਾਂ ਇਹੇ ਜਵੰਤਨ ਇਹ ਕੇਵਲ ਤੋਂ ਕੇਵਲ ਕੌਮ ਨੂੰ ਮਨਵਤਵ ਵੱਲ ਲਿਜਾ ਰਹੇ ਆ ਇਹ ਗਰਮਤ ਨਹੀਂ ਹੈ ਗਰਮਤ ਤਾਂ ਇਹ ਹੈ ਭਾਈ ਰੋਜ਼ ਪੜੋ ਰੋਜ਼ ਸਰਵਣ ਕਰੋ ਜੋ ਵੀ ਗੁਰੂ ਦਾ ਪਿਆਰਾ ਹੈ ਜਿਸ ਨੂੰ ਜਿਹੇ ਸਤਾ ਤੁਸੀਂ ਟੀਚਰ ਰੱਖਦੇ ਹੋ ਬੱਚਿਆਂ ਨੂੰ ਪੜਾਉਣ ਦੀ ਖਾਤਰ ਭਾਵੇਂ ਸਕੂਲ ਦੇ ਵਿੱਚ ਆ ਭਾਵੇਂ ਟਿਊਸ਼ਨ ਤੇ ਆ ਉਹਨਾਂ ਨੂੰ ਸਪੈਸ਼ਲ ਤੁਸੀਂ ਤਾਕਤ ਦਿੰਦੇ ਹੋ ਸੈਲਰੀ ਦਿੰਦੇ ਹੋ ਤਨਖਾਹ ਦਿੰਦੇ ਹੋ ਮਾਨ ਤਾਣ ਕਰਦੇ ਹੋ ਕਿ ਉਹ ਤੋਂ ਅਸੀਂ ਉਹ ਗਿਆਨ ਲੈ ਲਈਏ ਜਿਸ ਗਿਆਨ ਦੇ ਸਦਕਾ ਸਾਨੂੰ ਇਸ ਅਨੁਸਾਰ ਦੇ ਵਿੱਚ ਕੋਈ ਉੱਤਪਦੇ ਮਿਲ ਜਾਵੇ ਉਸੇ ਹੀ ਤਰ੍ਹਾਂ ਧਰਮ ਦੇ ਵਿੱਚ ਵੀ ਜੇ ਧਰਮ ਦੇ ਗਿਆਨ ਜਿਨ੍ਹਾਂ ਨੇ ਕਿਸੇ ਸਕੂਲ ਕਾਲਜ ਤੋਂ ਕਿਤੋਂ ਵੀ ਵਿਦਿਆ ਪੜ੍ਹੀ ਹੈ ਭਾਈ ਧਰਮਕ ਸਥਾਨਾਂ ਤੋਂ ਇਕਸਾਲਾ ਨੇ ਸਰੋਣੀ ਕਮੇਟੀ ਦੇ ਸਥਾਨ ਨੇ ਸਿੱਖ ਮੈਚੀਨਰੀ ਕਾਲਜ ਨੇ ਜਿੱਥੇ ਉਹਨੇ ਪੜਾਈ ਕੀਤੀ ਹੈ ਭਾਈ ਉਹ ਉਹਨਾਂ ਉਸਤਾਦਾਂ ਤੋਂ ਪੜ੍ਹ ਕੇ ਆਏ ਜਿਨ੍ਹਾਂ ਨੂੰ ਕੋਈ ਮਾਰਗ ਸੀ ਭਾਵ ਗਾਂਧੀ ਗਾਂ ਮਾਰਗ ਚੱਲਦਾ ਆ ਰਿਹਾ ਉਹ ਕੋਈ ਬੈਠੇ ਜਾ ਕੇ ਭਾਈ ਨਿਤ ਜਾ ਕੇ ਬਾਣੀ ਇਹ ਨਹੀਂ ਕਿ ਅਸੀਂ ਨਿਤਨੇਮ ਕਾਲਿਆ ਬਾਣੀ ਪੜ੍ਹ ਲਈ ਵੇ ਸਾਡਾ ਹੁਣ ਦਨ ਸਫਲ ਹੋ ਗਏ ਸਫਲ ਹੋਣਾ ਭਾਈ ਜਿੰਨਾ ਚਿਰ ਤੂੰ ਮੰਨਦਾ ਨਹੀਂ ਇਹ ਸਾਨੂੰ ਦੱਸਦਾ ਹੀ ਕੋਈ ਨਹੀਂ ਹੈ ਹਰ ਕੋ ਕਹਿੰਦਾ ਪੜੀ ਜਾ ਪੜੀ ਜਾ ਜਿਹਦੀ ਬਾਣੀ ਹੈ ਉਹ ਕਹਿੰਦਾ ਮੈਂ ਤੇਰੀ ਪੜਾਈ ਤੋਂ ਕੀ ਲੈਣਾ ਉਹਨੇ ਕੰਮ ਹੀ ਨਹੀਂ ਮੇੜਤਾ ਪੜਿਆ ਮੁਕਤ ਨਾ ਹੋ ਜਿਹਦੀ ਬਾਣੀ ਨੂੰ ਪੜ ਪੜ ਕੇ ਅਸੀਂ ਨਿਤ ਪ੍ਰਤੀ ਦਿਨ ਸਾਰੀ ਬਾਣੀ ਵੀ ਗੰਢ ਕਰ ਲਈ ਹੈ ਪਰ ਉਹਦੇ ਵਿੱਚ ਬਾਝੇ ਕਹੇ ਨਾ ਭਈ ਪੜਿਆ ਮੁਕਤ ਨਾ ਹੋਏ ਕਹਿੰਦੇ ਕਲੀ ਪੜਾਈ ਦੇ ਨਾਲ ਮੁਕਤ ਨਹੀਂ ਹੋਣੀ ਮੁਕਤੀ ਹੋਣੀ ਆ ਜਿੰਨਾ ਚਿਰ ਮਨ ਦਾ ਨਹੀਂ ਜੇ ਸੱਤ ਗੱਲ ਨੂੰ ਮੰਨਣਾ ਭਾਵੇਂ ਤੂੰ ਪਹਿਲਾਂ ਵਿਚਾਰ ਲੈ ਜੇ ਤੂੰ ਸੱਚਾ ਸੇਕਾ ਸਿੱਧੀ ਗੱਲ ਜੋ ਗੁਰੂ ਨਾਨਕ ਸਾਹਿਬ ਨੇ ਕਹਤੀ ਮਨ ਲੜੀ ਆਪਣੀ ਕੋ ਸੋਚ ਰਖਣੀ ਨਹੀਂ ਮੈਨੇ ਵਿਚਾਰ ਨਹੀਂ ਮੇਰੇ ਗੁਰੂ ਨਾਨਕ ਨੇ ਜੋ ਹੁਕਮ ਕਹਿਦਾ ਸਤ ਵਚਨ ਬਸ ਇਹਦੇ ਚੱਲਣਾ ਆ ਇਹ ਜੋ ਗਿਆਨ ਸੀ ਸਾਡੇ ਵਿੱਚ ਇਹ ਕੋਈ ਅਜਦਾ ਨਹੀਂ ਪਿਆ ਹੋਇਆ ਕਿ ਅੱਜ ਹੀ ਅਸੀਂ ਸ਼ੁਰੂਆਤ ਕਰ ਲਈ ਇਹ ਤਾਂ ਭਾਈ ਬਹੁਤ ਪੁਰਾਣਾ ਸਮਾਂ ਚੱਲਦਾ ਆ ਰਿਹਾ ਹੈ ਕਿ ਸਾਨੂੰ ਇਹਨਾਂ ਭਰਮ ਪ੍ਰਲੇਖਿਆਂ 'ਚ ਪਾਇਆ ਸਾਨੂੰ ਅਸਲ ਦੇ ਵਿੱਚੋਂ ਸਿੱਖੀ ਨਿਤੋੜਦਾ ਇਸ ਮਨਮਤ ਦੇ ਮਾਰਗ ਨੇ ਭਲਾ ਹੋ ਸਕਦਾ ਜੇ ਤਾਂ ਭਾਈ ਇਹ ਤਾਂ ਅਕਾਲ ਤੱਕ ਸਾਡੇ ਜੱਥੇਦਾਰੀ ਇਹ ਸਭ ਦੇਨ ਕਿ ਭਾਈ ਇਹ ਮਨਮਤਾ ਇਹ ਭਾਈ ਸਭ ਕੁਝ ਇਹ ਬੰਦ ਕਰੋ ਕੇਵਲ ਤੇ ਕੇਵਲ ਬਾਣੀ ਨਿਤ ਪੜੋ ਵਿਚਾਰੋ ਉਸ ਮਾਰਗ ਤੇ ਚੱਲਣਾ ਜੋ ਤੁਸੀਂ ਕੁਝ ਕਰਦੇ ਹੋ ਸਾਰਾ ਮਨਮਤਾ ਕਿਉਂ ਮੈਂ ਕਹਦਾਂਗੇ ਭਾਈ ਕਰੋੜਾਂ ਦੀ ਧਮਾਈ ਹੈ ਰੋਜ਼ ਦੀ ਇੱਕ ਸਥਾਨ ਦੀ ਕਿਵੇਂ ਬੰਦ ਕਰਾਂਗੇ ਲੋਕ 15 15 20 ਸਾਲ ਪਹਿਲਾਂ ਲਿਆ ਕੇ ਪਹੇਜਣਾ ਕਰਾਂਗੇ ਸਾਡਾ ਪਾੜ ਤਰਾ ਦੇ ਜੀ ਉਹਨਾਂ ਨੂੰ ਇਹ ਨਹੀਂ ਕਹਿਣਾ ਵੀ ਨਾ ਇੱਕ ਪਾਠ ਚੱਲਦਾ ਸਾਰਾ ਪਰਿਵਾਰ ਆਉ ਉਹ ਉੱਥੇ ਬੈਠ ਕੇ ਸ਼ਾਂਤੀ ਨਾਲ ਸੁਣੋ ਕਿੰਨਾ ਸ਼ਾਂਤਮਈ ਮਾਹੌਲ ਹੈ ਇੱਥੇ ਦਾ ਦਰਬਾਰ ਸਾਹਿਬ ਦਾ ਬਾਣੀ ਸੁਣਾ ਕੇ ਦਾ ਜੇ ਨਹੀਂ ਗੱਲ ਕਹਿ ਤੀ ਫਿਰ ਪੈਸੇ ਨਹੀਂ ਮਿਲਣੇ ਉਹੀ ਗੱਲ ਆ ਗਈ ਨਾ ਮਾਇਆ ਕਿ ਸਾਰੀ ਖੇਡ ਮਾਇਆ ਹੀ ਰਚੀ ਹੋਈ ਹੈ ਇਹ ਸਾਨੂੰ ਪਰਮਪ੍ਰੰਪ ਲਿਖਿਆ ਵਿੱਚ ਆ ਇਹ ਸੰਸਾਰ ਦੇ ਵਿੱਚ ਨਹੀਂ ਹੋ ਸਕਦਾ ਕਿ ਸਾਰਾ ਸੰਸਾਰ ਬਦਲ ਜਾਏਗਾ ਕਿ ਨਹੀਂ ਭਈ ਇਹ ਤਾਂ ਬਾਕੀ ਮਨਮਤ ਸੀ ਕੋਈ ਵੀ ਸਮਝਾਈ ਜਾਵੇ ਆ ਕਿਸੇ ਨੇ ਨਹੀਂ ਮੰਨਿਆ ਇਹ ਤਾਂ ਕੇਵਲ ਤੋਂ ਕੇਵਲ ਗੁਰਨਾਨਕ ਸਾਹਿਬ ਤੋਂ ਕਿਰਪਾ ਕਰਦੇ ਹਨ ਮਿਹਰ ਕਰਦਣ ਅਕਾਲ ਪੁਰਖ ਕਿ ਇਨਸਾਨ ਇਸ ਭਰਮ ਭਲੇਖੀ ਤੋਂ ਕੱਢ ਬਰੇ ਸੰਸਾਰ ਤਾਂ ਨਹੀਂ ਪਰ ਭਈ ਜੋ ਆਪਣਾ ਜੀਵਨ ਦੇ ਵਿੱਚ